ਮੈਂ ਲਾਟੂ ਜਗਦਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਲਾਟੂ ਜਗਦਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਬੂਹਾ ਖੁੱਲ੍ਹਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਮੁੜ ਮੁੜ, ਮੈਂ ਮੁੜ ਮੁੜ, ਮੈਂ ਮੁੜ ਮੁੜ ਬੂਹਾ ਤੱਕਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਮੁੜ ਮੁੜ ਬੂਹਾ ਤੱਕਾਂ, ਰੂੜੇ ਨੇ ਆਉਣਾ ਰਾਤ ਨੂੰ। ਇੱਕ ਪਕਾਵਾਂ, ਦੋ ਪਕਾਵਾਂ, ਮਨ ਪਕਾਵਾਂ ਖੱਟਾ। ਇੱਕ ਪਕਾਵਾਂ, ਦੋ ਪਕਾਵਾਂ, ਮਨ ਪਕਾਵਾਂ ਖੱਟਾ। ਅੱਧੀ ਰਾਤੀ ਰੂੜਾ ਆਇਆ, ਪੈ ਗਿਆ ਰੌਲਾ ਰੱਪਾ। ਅੱਧੀ ਰਾਤੀ ਰੂੜਾ ਆਇਆ, ਪੈ ਗਿਆ ਰੌਲਾ ਰੱਪਾ। ਰੌਲੇ ਦੀਆਂ, ਰੌਲੇ ਦੀਆਂ, ਰੌਲੇ ਦੀਆਂ ਤੂਮਾਂ ਬੁਰੀਆਂ ਬੁਰੀਆਂ ਵੇ ਰੂੜੇ ਚੌਧਰੀ। ਰੌਲੇ ਦੀਆਂ ਤੂਮਾਂ ਬੁਰੀਆਂ ਬੁਰੀਆਂ ਵੇ ਰੂੜੇ ਚੌਧਰੀ। ਮੈਂ ਲਾਟੂ ਜਗਦਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਲਾਟੂ ਜਗਦਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਬੂਹਾ ਖੁੱਲ੍ਹਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਮੁੜ ਮੁੜ, ਮੈਂ ਮੁੜ ਮੁੜ, ਮੈਂ ਮੁੜ ਮੁੜ ਬੂਹਾ ਤੱਕਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਮੁੜ ਮੁੜ ਬੂਹਾ ਤੱਕਾਂ, ਰੂੜੇ ਨੇ ਆਉਣਾ ਰਾਤ ਨੂੰ। ਇੱਕ ਪਕਾਵਾਂ, ਦੋ ਪਕਾਵਾਂ, ਤਿੰਨ ਪਕਾਵਾਂ ਤਿੱਤਰ। ਇੱਕ ਪਕਾਵਾਂ, ਦੋ ਪਕਾਵਾਂ, ਤਿੰਨ ਪਕਾਵਾਂ ਤਿੱਤਰ। ਅੱਧੀ ਰਾਤੀ ਰੂੜਾ ਆਇਆ, ਖੜਕਣ ਲੱਗੇ ਛਿੱਤਰ। ਅੱਧੀ ਰਾਤੀ ਰੂੜਾ ਆਇਆ, ਖੜਕਣ ਲੱਗੇ ਛਿੱਤਰ। ਛਿੱਤਰਾਂ ਦੀਆਂ, ਛਿੱਤਰਾਂ ਦੀਆਂ, ਛਿੱਤਰਾਂ ਦੀਆਂ ਮਾਰਾਂ ਬੁਰੀਆਂ ਬੁਰੀਆਂ ਵੇ ਰੂੜੇ ਚੌਧਰੀ। ਛਿੱਤਰਾਂ ਦੀਆਂ ਮਾਰਾਂ ਬੁਰੀਆਂ ਬੁਰੀਆਂ ਵੇ ਰੂੜੇ ਚੌਧਰੀ। ਮੈਂ ਲਾਟੂ ਜਗਦਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਲਾਟੂ ਜਗਦਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਬੂਹਾ ਖੁੱਲ੍ਹਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਮੁੜ ਮੁੜ, ਮੈਂ ਮੁੜ ਮੁੜ, ਮੈਂ ਮੁੜ ਮੁੜ ਬੂਹਾ ਤੱਕਾਂ, ਰੂੜੇ ਨੇ ਆਉਣਾ ਰਾਤ ਨੂੰ। ਇੱਕ ਪਕਾਵਾਂ, ਦੋ ਪਕਾਵਾਂ, ਤਿੰਨ ਪਕਾਵਾਂ ਮੰਡੇ। ਇੱਕ ਪਕਾਵਾਂ, ਦੋ ਪਕਾਵਾਂ, ਤਿੰਨ ਪਕਾਵਾਂ ਮੰਡੇ। ਅੱਧੀ ਰਾਤੀ ਰੂੜਾ ਆਇਆ, ਖੜਕਣ ਲੱਗੇ ਡੰਡੇ। ਅੱਧੀ ਰਾਤੀ ਰੂੜਾ ਆਇਆ, ਖੜਕਣ ਲੱਗੇ ਡੰਡੇ। ਡੰਡੇ ਦੀਆਂ ਮਾਰਾਂ ਬੁਰੀਆਂ ਬੁਰੀਆਂ ਵੇ ਰੂੜੇ ਚੌਧਰੀ। ਡੰਡੇ ਦੀਆਂ ਮਾਰਾਂ ਬੁਰੀਆਂ ਬੁਰੀਆਂ ਵੇ ਰੂੜੇ ਚੌਧਰੀ।